ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਜਿਹੜੇ ਮੇਰੇ ਕਿਸਾਨ ਵੀਰ ਭਰਾਵਾਂ ਨੂੰ ਟਰਾਲੀਆਂ ਦੀ ਲੋੜ ਆ, ਟਰਾਲੀਆਂ ਭਾਲਦੇ ਫਿਰਦੇ ਆ ਤੇ ਵਧੀਆ ਟਰਾਲੀਆਂ ਚਾਹੀਦੀਆਂ ਘੱਟ ਰੇਟ 'ਚ ਵਧੀਆ ਲੋਹੇ ਵਾਲੀਆਂ, ਤੇ ਅੱਜ ਬਾਈ ਬਾਬਲੀ ਕੋਲੇ ਪਹੁੰਚਿਆ ਬਠਿੰਡੇ ਜ਼ਿਲ੍ਹੇ 'ਚ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਦੱਸੋ ਬਾਈ ਜੀ ਕੀ ਡਿਟੇਲ ਆਪਣੀ ਟਰਾਲੀਆਂ ਦੀ?
ਬਾਈ ਜੀ ਆਹ ਟਰਾਲੀ ਵੀ ਗਿਆਰਾਂ ਛੇ ਦਾ ਪੀਸ ਹੈਗਾ ਜੀ, ਜਿਸਤੀ ਦੇ ਵਿੱਚ, ਸਟੀਲ ਬਾਡੀ ਦੇ ਵਿੱਚ ਜੀ।
ਠੀਕ ਹੈ ਵੀਰੇ।
ਇੰਪੋਰਟਡ ਜਿਸਤੀ ਹੈ ਜੀ। ਇਹਨੂੰ ਦਸ ਸਾਲ ਦੀ ਆਪਣੀ ਗਾਰੰਟੀ ਹੈ ਵੀਰ ਜੀ, ਜੇ ਪੇਪਰ ਉੱਠ ਕਰੇ ਜਾਂ ਬਕਾਇਦਾ ਹੋਰ ਵੀ ਕੋਈ ਕਿਸੇ ਵੀ ਤਰ੍ਹਾਂ ਦੀ।
ਠੀਕ ਹੈ ਜੀ।
ਚਾਰ ਇੰਚ ਹਿੱਸਾ ਹੈਗਾ ਜੀ, ਹਿੱਸੇ ਦੀ ਆਪਣੀ ਦਸ ਸਾਲ ਦੀ ਗਾਰੰਟੀ ਹੈ ਵੀਰ ਜੀ, ਪੰਪ ਦੀ ਤਿੰਨ ਸਾਲ ਦੀ ਜੀ।
ਤੇ ਚਾਦਰ ਕਿੰਨੇ ਗੇਜ ਲੱਗੀ ਹੋਈ?
ਚਾਦਰ ਵੀਰ ਜੀ ਇਹ ਥੱਲੇ ਲੱਗੀ ਹੈ ਜੀ ਵੀਰ ਜੀ ਦਸ ਗੇਜ ਦੀ, ਸਾਈਡ ਵੀ ਇਹਦੇ ਦਸ ਗੇਜ ਦੀ ਹੈ।
ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਦੀ ਗੱਲ ਕਰੀਏ, ਰੇਟ ਇਹਦਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ, ਦੇਣ ਲੈਣੇ ਦਾ ਇੱਕ ਲੱਖ ਪੰਜਾਹ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਹਿੱਸਾ ਹੱਬਾਂ ਹੋਰ ਕਿਹੜੇ ਲੱਗਿਆ ਹੋਇਆ ਇਹਨੂੰ?
ਇਹਦੇ ਸਟੀਲੀ ਹੱਬਾਂ ਹੀ, ਚਾਰ ਇੰਚ ਹਿੱਸਾ ਵੀਰੇ।
ਠੀਕ ਹੈ ਜੀ। ਕੈ ਨਟਾਂ ਵਾਲਾ ਜੀ ਇਹ?
ਆ ਇਹ ਅੱਠ ਨਟੀ ਵੀਰੇ।
ਅੱਠ ਨਟੀ, ਠੀਕ ਹੈ ਜੀ।
ਹਾਂਜੀ।
ਤੇ ਇੱਕ ਤੁਸੀਂ ਕਹਿੰਦੇ ਸੀ ਇਹ ਜ਼ਿਮੀਦਾਰ ਜਿਹੜੇ ਆਪਣੇ ਭਾਈ ਡੇਅਰੀ ਦਾ ਕੰਮ ਕਰਦੇ ਆ, ਉਹਨਾਂ ਵਾਸਤੇ ਇਹ?
ਉਹਨਾਂ ਵਾਸਤੇ ਤਕਰੀਬਨ ਜੀ, ਕਿਉਂਕਿ ਵੀ ਇਹਦੇ ਵਿੱਚ ਜੰਗਾਲ ਨਹੀਂ ਹੁੰਦੀ ਵੀਰੇ।
ਠੀਕ ਹੈ, ਇਹ ਜਿਸਤੀ ਆ।
ਹਾਂਜੀ ਹਾਂਜੀ ਵੀਰੇ,
ਠੀਕ ਹੈ। ਆ ਦੇਖ ਲਓ ਕਿਸਾਨ ਭਰਾਵੋ, ਜਿਹੜੇ ਬੰਦੇ ਵੱਧ ਕੰਮ ਕਰਦੇ ਗਿੱਲਾ ਸੁੱਕਾ ਜਾਂ ਕੋਈ ਗੋਹੇ ਦਾ ਜਾਂ ਕੋਈ ਹੋਰ ਚਾਰ ਚੂਰ ਦੀ ਭਰ ਕੇ ਖੜਾ ਲੈਂਦੇ ਆ, ਉਹਨਾਂ ਵਾਸਤੇ ਵਧੀਆ ਸੌਦਾ ਇਹ।
ਉਹਨਾਂ ਵਾਸਤੇ ਵੀਰੇ, ਉਹਨਾਂ
ਕੀ ਰੇਟ ਹੈ ਵੀਰੇ ਇਹਦਾ?
ਇਹਦਾ ਵੀਰ ਜੀ ਦੇਣ ਲੈਣ ਇੱਕ ਲੱਖ ਪੰਜਾਹ ਹਜ਼ਾਰ ਰੁਪਇਆ ਜੀ।
ਠੀਕ ਹੈ ਜੀ, ਇੱਕ ਲੱਖ ਰੁਪਇਆ। ਤੇ ਇਹਦੇ ਬਾਰੇ ਦੱਸੋ ਵੀਰੇ।
ਇਹ ਵੀਰ ਜੀ ਹਲਕਾ ਪੀਸ ਆ ਗਿਆ ਥੋੜਾ ਜਿਹਾ ਜੀ।
ਠੀਕ ਹੈ ਜੀ।
ਤੇ ਇਹਦਾ ਇਹਦਾ ਵੀਰ ਜੀ ਦੇਣ ਲੈਣ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਸਮੇਤ ਟੋਪੀ।
ਠੀਕ ਹੈ ਜੀ। ਇਹਦੇ ਉੱਪਰ ਟੋਪੀ ਵੀ ਲੱਗੀ ਹੋਈ ਹੈ ਵੀਰੇ, ਸਾਰੀ ਕੰਪਲੀਟ ਆ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਵੀਰੇ। ਤੇ ਟਰਾਲੀਆਂ ਤੁਹਾਨੂੰ ਸਾਰੇ ਤਰ੍ਹਾਂ ਦੀਆਂ ਮਿਲ ਜਾਣਗੀਆਂ, ਹੈਵੀ, ਹਲਕੀਆਂ ਵੀ, ਭਾਰੀਆਂ ਵੀ, ਵੱਡੀਆਂ, ਛੋਟੀਆਂ।
ਹਾਂਜੀ।
ਤੇ ਬਾਈ ਜੇ ਕਿਸੇ ਬਾਈ ਨੇ ਟਰਾਲੀ ਵਿੱਚ ਪੁਰਾਣੀ ਕਟਾਉਣੀ ਹੋਵੇ ਠੀਕ ਹੈ।
ਤਾਂ ਵੀਰ ਜੀ ਆਪਾਂ ਕੱਟ ਲਾਂਗੇ। ਹਾਂਜੀ।
ਤੇ ਉਹ ਤੁਲਮੀ ਕੱਟੋਗੇ ਜਾਂ ਕੋਈ ਆਈਡੀ?
ਉਹ ਤੁਲਮੀ ਦੇਖ ਕੇ ਜੀ, ਕੰਡੀਸ਼ਨ ਦੇ
ਕੰਡੀਸ਼ਨ ਦੇ ਹਿਸਾਬ ਨਾਲ। ਮਿੱਤਰੋ ਨੰਬਰ ਕਰ ਲਿਓ ਬਾਈ ਦਾ ਨੋਟ, ਜਿਹੜੇ ਨੇ ਪੁਰਾਣੀ ਕਟਾ ਕੇ ਜਿਹੜਾ ਕੋਈ ਬੰਦਾ ਚਾਦਰ ਲਵਾਉਣ ਦੀ ਸੋਚਦਾ ਹੈ, ਬਜਟ ਤੋਂ ਬਾਹਰ ਹੁੰਦੀ ਹੈ, ਉਹ ਵਿੱਚ ਕਟਾ ਕੇ ਬਾਈ ਨੂੰ ਟਰਾਲੀ ਦੇ ਦੇਣਗੇ ਬਾਈ।
ਟਰਾਲੀ ਲੱਦੇ ਆਈ ਦਸ ਨਟੀ ਟਾਟਾ ਦੀ ਹੱਬ ਆ ਗਈ ਜੀ।
ਠੀਕ ਹੈ ਜੀ।
ਟਾਟਾ ਦੀ ਇਹਦੇ ਹਿੱਸਾ ਕੇ ਦਸ ਨਟੀ ਹੱਬ ਆ ਗਈ।
ਤੇ ਇਹ ਡਬਲ ਟੇਰੀ ਹੋ ਜੂ ਬਾਈ?
ਹੋ ਜੂ ਵੀਰੇ, ਹੋ ਜੂਗੀ।
ਠੀਕ ਹੈ ਵੀਰੇ।
ਤੇ ਇਹਦੇ ਦਸ ਨਟੀ ਹੱਬ ਆ ਗਈ ਜੀ। ਇਹਦੇ ਵੀ ਵੀਰ ਜੀ ਆਹ ਵੀ ਚਾਦਰ ਵੀ ਇਹਦੇ ਟਾਟਾ ਤੋਂ ਹੀ ਆ ਗਈ।
ਸਾਰੀ ਟਾਟਾ ਦੀ ਚਾਦਰ ਆ ਬਾਈ ਕਹਿੰਦਾ। ਇਹਦੇ
ਥੱਲੇ ਅੱਠ ਗੇਜ ਆ ਗਈ ਵੀਰ ਜੀ, ਪਲੇਟ ਵਾਲਾ ਫਰਸ਼ ਆ ਗਿਆ ਇਹਦੇ ਵਿੱਚ ਜੀ, ਬਗੈਰ ਜੋੜ ਵਾਲਾ।
ਠੀਕ ਹੈ।
ਆ ਇਹਦੇ ਟਾਟਾ ਦੀਆਂ ਮੋਹਰਾਂ ਆ ਗਈਆਂ।
ਟਾਟਾ ਦੀ ਮੋਹਰ ਹੈ, ਕੋਈ ਇਹ ਨਹੀਂ ਹੈਗਾ ਤੁਹਾਨੂੰ ਦੱਸਿਆ ਕੁਝ ਹੋਰ ਤੇ ਦਿੱਤਾ ਕੁਝ ਹੋਰ।
ਨਾ ਨਾ ਵੀਰੇ, ਉਹ ਚੀਜ਼ ਨਹੀਂ।
ਹਰੇਕ ਚੀਜ਼।
ਇਹਦਾ ਰੰਗ ਵੀ ਬਹੁਤ ਸੋਹਣਾ ਵੀਰੇ, ਥੋੜਾ ਜਿਹਾ ਵੱਖਰਾ ਕਰਤਾ ਚੇਂਜ।
ਤੇ ਇੱਕ ਇਹਦੇ ਆ ਇਹ ਆਹ ਲੌਕ ਵੀ ਪੂਰਾ ਸੋਹਣਾ।
ਹਾਂਜੀ ਹਾਂਜੀ, ਲੌਕ ਵੀ ਸੋਹਣਾ ਹੋਇਆ ਲਾਇਆ ਜੀ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਇਹ ਇਹ ਪੀਸ ਆਹੀ ਰੱਖਦੀ ਹਾਂ ਇੱਕ ਅੱਧਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ।
ਠੀਕ ਹੈ। ਤੇ ਹੋਰ ਟਰਾਲੀਆਂ ਬਾਰੇ ਦੱਸੋ ਵੀਰੇ, ਉਧਰ ਪਰਲੀਆਂ ਜਿਹੜੀਆਂ। ਇੱਕ ਇਹਦੇ ਆਹ ਸਰੀਏ ਨਹੀਂ ਹੈਗੇ ਇਹਦੇ ਵਿੱਚ?
ਇਹਦੇ ਸਰੀਏ ਨਹੀਂ। ਹਾਂਜੀ, ਤਾਂ ਸਰੀਏ ਕਈ ਵਾਰ ਹੁਣ ਜਿਵੇਂ ਝਾੜਨੀ ਝੂੜਨੀ ਔਖੀ ਸੀ ਜੀ, ਇਹ ਸੌਖੀ ਰਹਿੰਦੀ ਹੈ ਜੀ।
ਠੀਕ ਹੈ, ਠੀਕ ਹੈ ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਆਪਣੇ ਇੱਧਰ ਨੌਜਵਾਨ ਨੇ ਜਿਹੜੇ, ਉਹਨਾਂ ਨੂੰ ਇਹੀ ਹੁੰਦਾ ਵੀ ਸਾਫ਼ ਵਧੀਆ ਤਰੀਕੇ ਨਾਲ ਹੋ ਜਾਏ ਨਾ ਤੇ ਕੱਪੜਾ ਕੁੱਪੜਾ ਵੀ ਨਹੀਂ ਵੱਜਦਾ, ਹਨਾ ਵੀਰੇ?
ਹਾਂਜੀ ਹਾਂਜੀ। ਆ ਵੀ ਜਿਸਤੀ ਆ ਗਈ ਜੀ, ਇਹ ਮੰਨ ਕੇ ਚਲੋ ਉਹਦੀ ਭੈਣੀ ਆ ਗਈ।
ਠੀਕ ਹੈ। ਆਹਾ ਟਰਾਲੀ ਆ ਬਾਈ ਜਿਹੜੀ, ਤੇ ਇਹਦੇ ਨਾਲ ਦੀ ਹੈ ਜਮਾ, ਉਹ ਬਿਨਾ ਪੇਂਟ ਤੋਂ ਦਿਖਾਈ ਆ।
ਇਹ ਪੇਂਟ ਨਾਲ।
ਤੇ ਇਹਦਾ ਕੀ ਹਿਸਾਬ ਕਿਤਾਬ ਆ ਬਾਈ?
ਇਹ ਵੀਰੇ ਜੇ ਰੰਗ ਹੋਈ ਆ ਬਸ ਡੇਢ ਲੱਖ ਦਾ ਪੀਸ ਹੀ ਇਹ ਦੇਣਾ ਜੀ।
ਠੀਕ ਹੈ, ਤਿਆਰ ਕੰਪਲੀਟ ਜਮਾ ਤੇ ਆਹ ਵੀਰੇ?
ਜਿਸਤੀ ਚ। ਹਾਂਜੀ। ਇਹ ਵੀਰੇ ਆ ਗਿਆ, ਇਹ ਵੀ ਪੀਸ ਜੀ, ਇਹ ਤਿੰਨ ਸਰੀਆਂ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ।
ਇਹਦੇ ਵੀ ਥੱਲੇ ਅੱਠ ਗੇਜ ਆ ਜੀ, ਸਾਈਡ ਦਸ ਗੇਜ ਆ। ਇਹਦੇ ਵੀ ਟਾਟਾ ਦੀ ਹਿੱਸਾ, ਦਸ ਨਟੀ ਹੱਬ ਜੀ। ਆ ਵੀ ਪੀਸੇ ਦੀਆਂ ਇਹ ਦੋਨੇ ਭੈਣਾਂ ਭੈਣਾਂ ਆ ਗਈਆਂ ਜੀ।
ਜੀ।
ਇਹਦੇ ਥੋੜਾ ਜਿਹਾ ਵੀਰ ਜੀ ਫਰਕ ਆ ਗਿਆ, ਇਹ ਐਂਗਲ ਦੇ ਵਿੱਚ ਆ ਗਈ।
ਇਹਦਾ ਕੀ ਫਰਕ ਹੈ ਵੀਰੇ?
ਇਹ ਥੋੜੀ ਜਿਹੀ ਐਂਗਲ ਦੇ ਵਿੱਚ ਆ ਗਈ ਜੀ।
ਠੀਕ, ਇਹ ਠੀਕ ਹੈ ਜੀ।
ਆਹ ਪੱਤੀ ਦੇ ਵਿੱਚ ਆ ਗਈ ਜੀ। ਇਹਨੂੰ ਵੀ ਪਸੰਦ। ਹਾਂਜੀ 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 ਹਾਂਜੀ। ਇਹਨੂੰ ਬਸ ਇਹਨੂੰ ਵੀ ਜ਼ਿਆਦਾ ਪਸੰਦ ਕਰਦੇ ਹੈ, ਇਹਨੂੰ ਵੀ ਜੀ।
ਠੀਕ ਆ, ਦੋਨੇ ਚੀਜ਼ਾਂ, ਦੋਨੇ ਮਾਡਲ ਜ਼ਿਆਦਾ ਪਸੰਦ ਕਰਦੇ ਤੇ ਉਹ ਆਪਣੇ ਪੰਜਾਬੀ ਮੁੰਡੇ।
ਹਾਂਜੀ ਹਾਂਜੀ
ਸਾਫ। ਤੇ ਆਹ ਜਿਸਤੀ ਖੜੀ ਆ ਵੀਰੇ ਕਿ ਬਿਨਾਂ ਰੰਗ ਤੋਂ?
ਇਹ ਵੀ ਜਿਸਤੀ ਉਹਦੇ ਨਾਲ ਦੂਈ ਆ ਗਈ ਵੀਰੇ, ਆਪਾਂ ਜਿਹੜੀ ਪਹਿਲਾਂ ਦਿਖਾਈ ਸੀ ਤੇ ਉਹਦੇ ਵਾਲੀ ਜਿਸਤੀ ਆ ਗਈ। ਇਹਨੂੰ ਵੀ ਇੰਪੋਰਟਡ ਜਿਸਤੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਦਸ ਸਾਲ ਦੀ ਗਾਰੰਟੀ ਹੈ ਜੀ, ਬੇਸ਼ੱਕ ਗੋਹੇ ਦੀ ਭਰੀ ਰੱਖੋ। ਇਹਦੇ ਚਾਦਰ ਵੀ ਟਾਟਾ ਤੋਂ ਆ, ਦਹਾਂ ਜਾਲੀ ਵੀ ਸਾਰੀ ਟਾਟਾ ਦੀ ਹੈਗੀ ਜੀ।
ਠੀਕ ਹੈ ਬਾਈ। ਮਿੱਤਰੋ, ਆਪਣੇ ਵਰਗੇ ਭਾਈ ਆ, ਹੌਸਲਾ ਦੇਖ ਲੈ, ਦਸ ਸਾਲਾਂ ਦੀ ਗਾਰੰਟੀ ਦਿੰਦਾ ਬਾਈ। ਤੇ ਵੀਡੀਓ ਨੂੰ ਸ਼ੇਅਰ ਕਰਕੇ ਆਇਓ, ਤੁਹਾਡਾ ਹੋਰ ਵੀ ਫਾਇਦਾ ਹੋ ਜਾਊਗਾ। ਤੇ ਆਹ ਟਰਾਲਾ ਬਾਈ?
ਇਹ ਬਾਈ ਬਾਰਾਂ ਸੌ ਦੇ ਵਿੱਚ ਹੈ।
ਬਾਰਾਂ ਛੇ ਚ।
ਹਾਂਜੀ ਹਾਂਜੀ।
ਠੀਕ ਹੈ ਬਾਈ, ਇਹਦਾ ਕੀ ਮੁੱਲ ਵਾੜੀ ਹੈ ਵੀਰੇ?
ਇਹਦਾ ਇੱਕ ਦੇਣਾ ਹੀ ਹੈ ਜੀ ਇੱਕ ਲੱਖ ਪੈਂਹਠ ਹਜ਼ਾਰ ਦਾ, ਅਠਾਰਾਂ ਕੁਆਂਟਲ ਵੇਟ ਆ ਵੀਰੇ।
ਅਠਾਰਾਂ ਕੁਆਂਟਲ।
ਸੋਲਾਂ, ਇਹਦਾ ਸਤਾਰਾਂ ਤੋਂ ਲੈ ਕੇ ਅਠਾਰਾਂ ਦੇ ਵਿੱਚ, ਸੌਰੀ।
ਠੀਕ ਹੈ। ਤੇ ਇੱਕ ਬਾਈ ਆਪਣਾ ਨਾ ਐਡਰੈਸ ਤੇ ਨੰਬਰ ਬੋਲ ਦੇ।
ਵੀਰੇ ਐਡਰੈਸ ਆਪਣਾ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ।
ਨੰਬਰ ਆਪਣਾ ਹੈਗਾ ਅਠਾਸੀ ਚਾਰ ਛਿਹੱਤਰ ਅਠਾਸੀ ਪੰਜ ਸਤਾਹਠ ਜੀ। ਇੱਕ ਨੰਬਰ ਹੈਗਾ ਪਚੱਤਰ ਅੱਠ ਬਾਨਵੇਂ ਉਨਾਨਵੇਂ ਪੰਜ ਸੌ ਬਾਰਾਂ ਵੀਰੇ।
ਠੀਕ ਹੈ ਮਿੱਤਰੋ, ਪਹੁੰਚਿਓ ਜਰੂਰ ਬਾਈ ਕੋਲੇ, ਬਾਈ ਦਾ ਕੰਮ ਪੂਰਾ ਤਸੱਲੀ ਵਾਲਾ। ਪੁਰਾਣੀ ਟਰਾਲੀ ਕਟਾਉਣੀ ਹੈ ਤਾਂ ਵੀ ਪਹੁੰਚੋ, ਨਵੀਂ ਕੋਲੇ ਬਹਿ ਕੇ ਤਿਆਰ ਕਰਾਉਣੀ ਹੈ ਬਾਈ ਜਿਵੇਂ ਦੀ ਕਰ ਲਓਗੇ, ਜਿਹੜੀ ਚੀਜ਼ ਕਹੋਗੇ ਬਾਈ ਉਹ ਲਾ ਕੇ ਦੇ ਦੂ।
ਕਹੇ ਜੀ ਮਰਜ਼ੀ ਕਰਾ ਲਿਓ, ਉਹੀ ਕਰ ਦਾਂਗੇ।
ਤੇ ਜਿਹੜਾ ਵੀਰ ਸ਼ੇਅਰ ਕਰਕੇ ਆਊ ਆਪਣੀ ਵੀਡੀਓ ਨੂੰ, ਉਹਦਾ ਮਾਣ ਤਾਣ ਬਾਈ ਵਧੀਆ ਕਰੂਗਾ। ਧੰਨਵਾਦ ਵੀਰੇ ਸਾਰਿਆਂ ਦਾ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ।
ਧੰਨਵਾਦ।